ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਆਏ ਆ ਜੀ Dress Smart outlet shopping centre ਹੈ, ਜਿੱਦਾਂ ਇੱਥੇ ਸਾਰਾ ਸਮਾਨ ਆਊਟਲੈਟ ਵਾਲਾ ਮਿਲਦਾ ਆਕਲੈਂਡ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਲਿਖਿਆ ਹੈ। ਤੇ ਅੰਦਰ ਜਾ ਕੇ ਆਪਾਂ ਹੁਣ ਦੇਖਦੇ ਹਾਂ ਕੋਈ ਸੇਲ ਸੂਲ ਲੱਗੀ ਆ ਤਾਂ, ਜੇ ਨਹੀਂ ਲੱਗੀ ਫਿਰ ਖਾਲੀ ਹੱਥ ਆ ਜਾਂਗੇ, ਤਾਂ ਸੇਲ 'ਚ ਲੈ ਲੈਣਾ ਸੀ ਸਮਾਨ।
ਨਹੀਂ, ਜਿੱਥੇ ਸੇਲ ਲੱਗੀ ਹੁੰਦੀ ਆ ਉੱਥੋਂ ਆਪਾਂ ਖਾਲੀ ਹੱਥ ਕਦੇ ਨਹੀਂ ਆਉਂਦੇ ਹੁੰਦੇ।
ਦੇਖਦੇ ਹਾਂ।
ਭੱਜੀ ਜਾਂਦੇ।
ਜੀ ਬਾਈ ਸਾਡੇ ਨੂੰ ਇੱਥੇ ਸੇਲ ਮਿਲ ਗਈ ਬਹੁਤ ਤਕੜੀ, ਕਹਿੰਦਾ ਲੱਗੀ ਆ, ਭੱਜਿਆ ਫਿਰਦਾ ਦੇਖ ਲਓ, ਰੁਕਦਾ ਹੀ ਨਹੀਂ ਹੈਗਾ, ਕਿਤੇ ਨਹੀਂ ਖੜਦਾ। ਇੰਨੇ ਸਟੋਰ ਨੇ 20%, ਕਿਤੇ 50%, ਕਿਤੇ 30%, ਤੇ ਇਹਨੂੰ ਪਤਾ ਨਹੀਂ ਕਿਹੜਾ ਦਿਸ ਗਿਆ। ਕਿੰਨੇ ਪਰਸੈਂਟ ਆਫ ਆ ਬਾਈ ਇੱਥੇ? 50, 70 ਵੀ ਹੈਗੀ ਆ। ਲਓ ਜੀ 50%। ਬੰਦਾ ਬਹੁਤ ਤਕੜੀ ਸੇਲ ਤੇ ਜਾਂਦਾ ਜਦੋਂ ਜਾਂਦਾ। ਚਲੋ ਦੇਖਦੇ ਹਾਂ ਜੀ ਵਾਕਈ ਕੁਝ ਹੈਗੀ ਗੱਲਬਾਤ ਕਿ ਨਹੀਂ, ਕਿ ਰੌਲਾ ਹੀ ਆ।
ਲੈ ਬਾਈ, ਆਪਾਂ ਤਾਂ ਆਹ ਲੈਣੀ।
ਉਹ ਵਾਹ, ਕਿੰਨੇ ਦੀ ਆ ਬਾਈ ਇਹ?
ਇੱਕ ਦੋ ਆਉਣਗੀਆਂ ਕੈਂਟਾਂ ਦੀਆਂ।
50% ਦੀ ਆਫ ਆ।
ਇੰਨੇ ਲੱਗਣੇ ਆਪਾਂ ਨੂੰ, ਬਟ 63 ਦਾ ਲੱਗਣੇ।
ਆ ਲਵੋ ਟੋਮੀ ਦੀ ਤਾਂ ਵਾਈਟ ਕਲਰ ਦੀ।
ਇਹ ਵੀ ਲੈ ਲੈਣੇ ਕੋਈ ਨਾ, ਜਿੰਮ ਚ ਪਾ ਲਿਆ ਕਰਾਂਗੇ।
ਉਹ ਥੋੜੀ ਪਾਉਂਦੇ ਨੇ।
ਤੇ ਕਿੱਥੇ ਪੈਂਦੇ ਇਹ?
ਇਹ ਜਿੰਮ ਵਾਲੇ ਤਾਂ ਹੋਰ ਹੁੰਦੇ ਆ ਲੰਬੇ ਲੰਬੇ।
150 ਦਾ ਬਾਈ, 150 ਦਾ ਲੈ, ਕੱਪੜਾ ਵੀ ਅੱਧਾ ਤੇ 150।
ਤੂੰ ਇੱਕ ਲੈਣੀ ਕਿ ਦੋ ਲੈਣੀ? ਤੂੰ ਇੱਕ ਲੈਣੀ ਕਿ ਦੋ?
ਦੋ।
ਮੈਂ ਨਹੀਂ ਫਿਰ ਲੈਂਦਾ, ਮੈਂ ਰੱਖ ਹੀ ਲੈਣੀ।
ਤੂੰ ਇੱਕ ਲੈਣੀ ਆ ਜਾਂ ਫਿਰ ਇੱਕ ਮੈਂ ਲੈਣੀ?
ਵੀਰ ਜੀ, ਦੋ ਵਾਲਾ ਤਾਂ ਕੋਈ ਆਫਰ ਹੀ ਨਹੀਂ, ਇਹ ਤਾਂ ਇੱਕ ਤੇ ਹੀ ਆਫਰ ਆ।
ਤਾਂ ਤੇ ਦੋ ਲਵਾਂਗੇ, 50-50% ਹੋ ਜੂ।
ਹਾਂ, ਤਾਂ ਇੱਕ ਤੇ ਵੀ 50% ਆਫ ਹੋਣਾ ਹੀ ਆ।
ਇੱਕ ਹੀ ਲੈ ਲੈਣੇ ਫਿਰ। ਰੰਗ ਕਿਹੜਾ ਦੇਖੀਏ? ਲੈ ਬਈ ਅੰਕਲ ਜੀ ਦੀ ਸ਼ਾਪਿੰਗ ਹੋ ਗਈ। ਅੰਕਲ ਨੂੰ ਬੂਟ ਮਿਲ ਗਏ ਨਵੇਂ ਬ੍ਰਾਂਡਡ
ਲੈ ਬਈ, ਡਨਲੌਪ ਦੇ ਚੜ੍ਹਤੇ ਅੱਜ,
ਡਨਲੌਪ ਦੇ।
ਮਾਰ ਰੱਖ ਦੇ।
ਵਿੰਟਰ ਟਾਇਰ ਚੜ੍ਹਤੇ, ਵਿੰਟਰ ਟਾਇਰ ਤੇ ਆ ਲਵਾਤੇ ਆਪਾਂ ਦੂਜੇ।
ਹੁਣ ਨੀ ਟਾਇਰ ਘਸਦੇ ਅੰਕਲ ਤੇ ਛੇਤੀ।
ਆ ਮੋੜ ਦੇ ਵਾਪਸ ਕਰ ਦਈਏ, ਇਹ ਕਰ ਲੈਣੀ।
ਇਹ ਆ 10 ਡਾਲਰਾਂ ਦਾ ਮੋੜ ਦੇਣਾ ਵੀ 10 ਵਾਪਸ ਰੱਖ ਲਓ। ਹੈ ਅੰਕਲ ਜੀ?
ਹਾਂ, ਇਹ ਦਸਾਂ ਦਾ ਡੱਬਾ ਹੀ ਦੇਣਾ ਇਕੱਲਾ ਅਸੀਂ। ਸਾਰੇ ਤਾਂ ਨਹੀਂ ਦਿੰਦੇ ਕਿ ਸਾਡੇ ਤਾਂ ਜੇ ਲੋੜ ਆ ਆਪਾਂ ਨੂੰ।
ਟੱਟੀ ਆ ਟਾਇਰ ਨਹੀਂ, ਟਾਇਰ ਹੁੰਦੀ ਜਿਹੜੀ ਉਹ ਆ।
ਮੁੜਦੀ ਨਹੀਂ ਇਹ ਤਾਂ।
ਨਾ।
ਹਾਂ, ਉਹ ਆਹ ਦੇਖੋ ਅੰਕਲ ਲਈ ਬੂਟ। ਆਹ ਬਤਾਓ ਕਿੰਨੇ ਫੈਂਸੀ ਆ।
ਨਹੀਂ ਯਾਰ ਬਾਈ, ਉਹ ਤਾਂ ਕਿੱਡੇ ਸੋਹਣੇ ਇਹਦੇ ਨਾਲੋਂ।
ਨਹੀਂ ਨਹੀਂ, ਹੱਥ ਤੇ।
ਇਹ ਤਾਂ ਭਾਰੀ ਬਹੁਤ ਨੇ।
ਚੱਲ ਆ ਚੱਲੀਏ ਯਾਰ।
ਆਹ ਬੂਟ ਇਹ ਟਾ ਥੱਲੇ।
ਆਹ ਤਾਂ ਬਹੁਤ ਬਈ ਚੀਜ਼ ਹੈ।
ਆ ਵੇਖੀ, ਇਹਨਾਂ ਨੇ ਆਹੀ ਮੈਂ ਦੇਖਿਆ, ਆਹ ਕੀ ਕੱਢੇ ਇਹਨਾਂ ਨੇ। ਇੱਧਰ ਵੇਖ, ਇਹਨਾਂ ਨੇ ਉਹ ਸਪੋਰਟ ਸ਼ੂਜ਼, ਥੱਲੋਂ ਸਪੋਰਟ ਸ਼ੂਜ਼
ਲੋਕੀ ਸਿਰ ਤੇ ਗਿੱਚੀ ਡੀਆਂ ਬਣਾਉਂਦੇ ਆ, ਜਵਾਕ ਕੱਟਣ ਲੱਗੇ ਸਾਰੇ ਬੂਟਾਂ ਤੇ ਬਣਾਈ ਬੈਠੇ।
ਇਹਨਾਂ ਨੇ।
ਨਹੀਂ, ਇਹਦੇ ਮਾਰੇ ਵੇਖਣੇ ਆ ਇਹ।
ਨਹੀਂ, ਇਹਨਾਂ ਨੇ ਸਪੋਰਟ ਸ਼ੂਜ਼ ਕਰ ਲਏ, ਥੱਲੋਂ ਸਪੋਰਟ ਸ਼ੂਜ਼, ਉੱਪਰ ਕਨਵਰਸ।
ਹਾਂ ਚਲੋ ਯਾਰ ਚੱਲੀਏ ਫਿਰ ਅੱਗੇ।
ਇਹ ਵੇਖਣੇ ਇਹਦੇ ਮਾਰੇ।
ਨਹੀਂ ਬਾਈ,
ਆਹ ਦੇਖ ਲਓ ਜੀ ਬਾਈ ਸਾਡਾ ਪੂਰੀ ਟੌਰ ਕੱਢੀ ਜਾਂਦਾ ਮਾਡਰਨ ਜ਼ਮਾਨੇ ਦਾ। ਕਹਿੰਦਾ ਮੇਰੀ ਟੌਰ ਨਾ ਕਢਾਓ, ਮੈਂ ਕਿਹਾ ਕਢਾਉਣੀ ਕਢਾਉਣੀ ਆ। ਹੈਂ, ਬੂਟ ਨਾਲ ਪਾ ਬਾਈ ਸ਼ੂਜ਼, ਫੇਰ ਪਤਾ ਲੱਗਣਾ ਅਸਲੀ।
ਉਹ ਤਾਂ ਵੱਡੀ ਬਹੁਤ ਆ।
ਉਹ ਹਟ ਜਾ, ਫੇਰ ਮੀਡੀਅਮ ਸਾਈਜ਼ ਲਿਆਉਣਾ ਮੈਂ ਕੱਢ ਕੇ।
ਇਹ ਸ਼ਰਟ ਜਾ।
ਲੈ, ਇਹਦੇ ਵਿੱਚ ਜਲੂਸ ਕੱਢਣ ਵਾਲੀ ਗੱਲ ਹੀ ਆ, ਕੀ ਚੀਜ਼ ਹੈ ਇਹ?
ਉਹ ਨਹੀਂ, ਇਹ ਚ ਮੀਡੀਅਮ ਲਿਆਉਣਾ, ਖੜ ਜਾ।
ਲੈ।
ਇਹ ਚ ਮੀਡੀਅਮ ਹੈਗਾ ਸੀ?
ਨਹੀਂ ਭਰਾਵਾ, ਮੇਰੇ ਨਹੀਂ ਫਿੱਟ ਬਹਿਣੀ ਇਹ ਗੱਲ, ਤੇ ਜਲੂਸ ਕੱਢਤਾ ਮੇਰਾ।
ਇਹ ਤਾਂ ਲਾਰਜ ਆ। ਨਹੀਂ। ਹਾਂਜੀ, ਸੋ ਧੱਕੇ ਮੁੱਕੀ ਨਾਲ ਹੋ ਹੀ ਗਈ ਸ਼ਾਪਿੰਗ ਸਾਡੀ ਥੋੜੀ ਜੀ।
ਲੈ ਕਰ ਲਈ ਸ਼ਾਪਿੰਗ। ਅਸਲ ਦੇ ਵਿੱਚ ਅਸੀਂ ਲੇਟ ਆਏ ਆ ਥੋੜਾ ਜਿਹਾ।
ਕਰਨੀ ਨਹੀਂ ਸੀ ਚਾਹੁੰਦਾ ਯਾਰ ਮੈਂ ਤਾਂ ਸ਼ਾਪਿੰਗ ਨਾ ਧੱਕੇ ਨਾਲ ਪ੍ਰਾਪਤ ਜਦੋਂ ਮੈਨੂੰ ਲੈ ਦਿੰਦੀ ਆ ਚੀਜ਼ਾਂ ਚੂਜ਼ਾਂ। ਆਪਣਾ ਸਮਾਨ ਘੱਟ ਲੈਂਦੀ ਆ, ਮੈਨੂੰ ਵੱਧ ਲੈ ਦਿੰਦੀ ਆ।
ਹਾਂ ਫਿਰ।
ਵਿਚਾਰੀ ਸਾਊ ਵਾਲੀ ਆ, ਕਰੀਏ ਕੀ। ਪਰ ਗੱਲ ਇਹ ਆ ਵੀ ਦੁਕਾਨਾਂ ਹੀ ਸਾਰੀਆਂ ਬੰਦ ਹੋ ਗਈਆਂ, ਨਹੀਂ ਤਾਂ ਅਸੀਂ ਹੋਰ ਘੁੰਮਣਾ ਸੀ ਅਜੇ। ਸਾਡੀ ਬਰਾਊਜ਼ਿੰਗ ਮੁੱਕ ਗਈ ਪਹਿਲਾਂ ਹੀ।
ਅਸੀਂ ਲੇਟ ਆਏ ਆ ਥੋੜਾ ਜਿਹਾ ਕਿਉਂਕਿ 6 ਵਜੇ ਇੱਥੇ ਸਾਰੇ ਮਾਲ ਬਾਹਰਲੇ ਦੇਸ਼ਾਂ 'ਚ ਬੰਦ ਹੋ ਜਾਂਦੇ ਆ,
ਹਾਂ, ਇੱਥੇ 6 ਵਜੇ ਬੰਦ ਹੋ ਜਾਂਦਾ ਆ। ਬਹੁਤ ਜੱਬ ਆਪਣੇ ਇੰਡੀਆ 'ਚ 9-9 ਵਜੇ ਤੱਕ, 10-10 ਵਜੇ ਤੱਕ ਖੁੱਲ੍ਹਾ ਰਹਿੰਦਾ ਸਾਰਾ ਕੁਝ।
ਕਿਉਂਕਿ ਅਸੀਂ ਦਿਨੇ ਪਹਿਲਾਂ ਕੰਮ ਕੀਤਾ ਏ, ਫਿਰ 3 ਵਜੇ 2:30 ਵਜੇ ਤੁਰੇ ਅਸੀਂ, ਘੰਟਾ ਡੇਢ ਸਾਨੂੰ ਆਉਣ ਨੂੰ ਲੱਗਾ ਤੇ ਮਤਲਬ ਟਾਈਮ ਥੋੜਾ ਸੀ, ਬਟ ਟਾਈਮ ਥੋੜੇ ਚ
ਮਾਲ ਹੀ ਬਹੁਤ ਵੱਡਾ ਥਾਂ ਤਾਂ ਪਾਰਕਿੰਗ ਨਹੀਂ ਹੁਣ ਮੇਰੀ ਲੱਭਦੀ, ਮੈਂ ਕਿੱਥੇ ਲਾਈ ਸੀ ਗੱਡੀ।
ਥੱਕ ਗਏ।
ਪਾਂਡਾ ਮਾਰਟ ਜਾਣਾ, ਤੁਹਾਨੂੰ ਦਿਖਾਉਣੇ ਆ। ਉੱਥੇ ਨਾ ਅਸਲ 'ਚ ਚਾਈਨੀਜ਼ ਸਮਾਨ ਆ, ਬਹੁਤ ਸਸਤਾ ਸਸਤਾ ਵਧੀਆ ਚੀਜ਼ਾਂ ਮਿਲ ਜਾਂਦੀਆਂ। ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਹੁੰਦਾ ਉੱਥੇ ਸਮਾਨ। ਲੋ ਜੀ, ਆਹ ਦੇਖੀ ਗੱਡੀ ਆ ਗਈ। ਲੋ ਜੀ, ਪਾਂਡਾ ਮਾਰਟ ਆ ਗਏ ਅਸੀਂ। ਪਾਂਡਾ ਮਾਰਟ ਦੀ ਐਂਟਰੀ ਹੈ ਜੀ। ਲਾ ਲਾ ਤਾਂ ਲੌਕ ਮੈਂ ਡਬਲ ਚੈੱਕ ਕਰ ਲਿਆ। ਚੱਲ ਆ ਜਾ।
ਇੱਧਰ ਐਂਟਰੀ ਹੋਰ ਉਧਰੋਂ ਸੀ ਅੱਗੇ।
ਚੰਗਾ ਚੰਗਾ, ਹੁਣ ਤੂੰ ਇੱਧਰੋਂ ਵੜ ਜਾ।
ਅੱਛਾ, ਆਪਾਂ ਆਪੋਜ਼ਿਟ ਸਾਈਡ ਆਏ ਆ, ਸਮਝਿਆ।
ਲਓ, ਘੈਂਟ ਚੀਜ਼ ਆ ਜੀ ਪੂਰੀ, ਇੱਥੇ ਸਾਰਾ ਕੁਝ ਹੀ ਮਿਲਦਾ। ਸੋਫੇ ਕਿੰਨੇ ਸਸਤੇ ਆ ਯਾਰ, ਬੰਦਾ ਇੱਥੋਂ ਲੈ ਲਵੇ।
ਲਾਸਟ ਵਨ ਆ।
ਅਸੀਂ ਲੈਣਾ ਨਹੀਂ, ਲਾਸਟ ਪੇਰ ਨਹੀਂ ਅਸੀਂ ਲੈਂਦੇ ਹੁੰਦੇ।
ਆ ਇੱਥੇ 1000
ਬੜੀਆਂ ਘੈਂਟ ਘੈਂਟ ਚੀਜ਼ਾਂ ਯਾਰ।
ਸੋਹਣੇ ਆ,
ਹਾਂ, ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਉਰੇ ਤਾਂ। ਚਲ ਆਪਣੇ ਆਪਾਂ ਬੰਦੇ ਲੱਭੀਏ ਕਿੱਥੇ ਨੇ।
ਆਪਾਂ ਲੈ ਜਾਈਏ।
ਚਲੋ ਆ ਜਾਓ,
ਇਹ 1000 ਦੇ ਤਾਂ ਕੋਈ ਮਾੜੇ ਨਹੀਂ।
ਆ ਜਾ ਆ ਜਾ। 1000 ਰੁਪਈਆ ਥੋੜਾ ਡਾਲਰ ਆ। ਪਾਂਡਾ ਮਾਰਟ ਤਾਂ ਤਕੜੀ ਸ਼ੈ ਆ ਪੂਰੀ। ਕਿਹੜੇ ਟੇਬਲ?
ਆ ਵਾਲੇ ਦੇਖੋ, ਆ ਟੇਬਲ ਨੇ ਐਂਡ ਸਟੂਲ ਜਿੱਦਾਂ ਕਹਿੰਦੇ ਹੁੰਦੇ ਆ, ਐਂਡ ਸਟੋਰੇਜ ਵੀ ਆ।
ਅੱਛਾ, ਉਹ ਤੈਨੂੰ ਬੜਾ ਪਤਾ, ਤੂੰ ਕੰਮ ਤਾਂ ਨਹੀਂ ਕਰਦੀ ਰਹੀ ਇੱਥੇ?
ਮੈਂ ਪਹਿਲਾਂ ਆਈ ਸੀ ਇੱਕ ਵਾਰੀ ਉਰੇ।
ਮਿੰਟੋ ਮਿੰਟ ਹੀ ਦੱਸਤਾ।
ਆਇਆ ਕਿੰਨਾ ਸੋਹਣਾ ਏ।
ਚੱਲ ਤੂੰ ਇੱਥੇ ਬੈਠੀ ਰਹਿ। ਹਰੇਕ ਚੀਜ਼ ਮਿਲਦੀ ਹੈ ਇੱਥੇ, ਬਸ ਵੜ ਜਾਓ ਅੰਦਰ ਤੇ ਜਿਹੜੀ ਚੀਜ਼ ਸੋਚੋਗੇ ਉਹੀ ਮਿਲ ਜੂ। ਲੈ, ਪੇਂਟਿੰਗਸ ਲੈਣੀਆਂ, ਪੇਂਟਿੰਗ ਪਈਆਂ ਨੇ। ਘਰ ਦੇ ਡੈਕੋਰੇਸ਼ਨ ਤੋਂ ਲੈ ਕੇ ਸਿਲਾਈ ਕਢਾਈ ਮਸ਼ੀਨਾਂ, ਲੱਲੜ ਭੱਬੜ ਸਾਰਾ ਕੁਝ ਹੀ ਪਿਆ। ਆਇਆ ਪ੍ਰਭ। ਲੋ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਟੈਡੀ ਪਏ ਆ। ਲੈ ਪਾਂਡਾ, ਇਹਨੂੰ ਤਾਂ ਕਹਿੰਦੇ ਆ ਪਾਂਡਾ ਮਾਰਟ, ਹੁਣ ਪਤਾ ਲੱਗਿਆ ਮੈਨੂੰ।
ਹਾਂਜੀ, ਕਿੱਥੇ ਹੋ?
ਆ ਗਏ ਸਾਡੇ ਬਾਡੀ।
ਇਹ ਕਿੰਨਾ ਸੋਹਣਾ ਕੱਚ ਦਾ ਇਹ।
ਪਲਾਸਟਿਕ ਦੇਖਣ ਨੂੰ ਕੱਚ ਲੱਗਦਾ। ਲੋ ਜੀ, ਇੱਥੇ ਤਾਂ ਧਾਰਮਿਕ ਮੂਰਤੀਆਂ ਵੀ ਮਿਲਦੀਆਂ ਨੇ। ਉਹ ਧਾਰਮਿਕ ਮੂਰਤੀਆਂ ਮਿਲਦੀਆਂ ਨੇ। ਆਹ ਦੇਖੋ ਜੀ, ਗਣੇਸ਼ ਜੀ ਦੀ ਮੂਰਤੀ ਪਈ ਆ। ਇਹਨਾਂ ਨੂੰ ਸਾਰਾ ਪਤਾ ਹੈ ਨਾ ਵੀ ਇੱਥੇ ਲੋਕਾਂ ਨੂੰ ਕੀ ਕੀ ਚਾਹੀਦਾ। ਬਥੇਰੀ ਨੌਲੇਜ ਚੱਕੀ ਫਿਰਦੇ ਆ। ਸੋਹਣੀਆਂ ਚੀਜ਼ਾਂ ਜੀ।
ਦੁਨੀਆ ਭਰ ਦਾ ਸਮਾਨ ਸਾਰਾ, ਕਰੋਕਰੀ ਹੋ ਗਈ ਹੈ, ਕਿਚਨ ਦਾ ਸਮਾਨ ਸਾਰਾ ਕੁਝ ਹੀ ਪਿਆ। ਬਾੜੀ ਕਹਿੰਦਾ ਵੀ ਆਪਾਂ ਸੰਦ ਦੇਖਣੇ ਆ। ਸੰਦ ਕਿਹੜੇ ਕਿਹੜੇ ਪਏ ਆ ਇੱਥੇ? ਲੈ ਫੜ ਅੰਕਲ ਨੂੰ ਦੇ ਦੇ। ਆ ਲਓ ਅੰਕਲ, ਇੱਕ ਲੈ ਲਓ। ਓਏ ਆ ਲਓ, ਇੰਨਾ ਵੀ ਨਹੀਂ ਮਿੱਠਾ ਹੈਗਾ। ਚਲੋ ਜੀ। ਉਹ ਯਾਰ ਝਾੜੂ ਦੇਖਣਾ ਜਿਹੜਾ ਮੈਂ ਤੈਨੂੰ ਕਿਹਾ ਸੀ ਨਾ, ਪੋਲੇ ਜਿਹਾ ਹੋਇਆ ਮੂਹਰੋਂ ਜੇ ਪੋਲਾ ਜਿਹਾ ਉਹ ਲੈਣਾ। ਓਏ ਸਰਜੀਤ ਉਰੇ ਆ, ਆ ਲੈ ਲਈਏ ਟਾਇਰ ਜੇ ਸਾਡੇ ਨਾਲ ਟੁੱਟਿਆ ਹੋਇਆ ਜੀ ਹੀਟ ਲੈਂਪ ਦਾ। ਉਹ ਉਹਦੇ ਪਿਆ ਨਿੱਕਾ ਜਿਹਾ, ਲੱਗ ਜੂ ਇਹ?
ਹਾਂ ਮਹਿੰਗੇ ਬੜਾ 7 ਡਾਲਰ ਦਾ।
ਲੈ ਲੈ ਬਾਈ 2-2 ਡਾਲਰ ਦੇ। ਕਿੱਥੇ ਮਹਿੰਗਾ 2-2 ਡਾਲਰ ਦੇ।
ਵਾਹ ਵਧੀਆ। ਆਹ
ਇਹ ਆਪਾਂ ਨੂੰ ਚਾਹੀਦਾ, ਆਪਣਾ ਟੁੱਟਿਆ ਨਾ।
ਕਿੰਨੇ
ਕਾਂਡੀ ਆ ਮਿਸਤਰੀਆਂ ਲਈ ਹੈਨਾ, ਕਰੰਡੀ ਕਹਿੰਦੇ ਇਹਨੂੰ,
ਕੰਡੀ ਕਰਡੀ।
ਤੇ ਆ ਪਾ ਚੱਕ ਓਏ ਹੈਲੋ ਆ ਚੱਕ।
ਸਾਡੇ ਕਾਂਡੀ ਕਹਿੰਦੇ ਆ। ਯਾਰ ਐ ਨਾ ਕਰ ਬਾੜੀ ਹੁਣ ਤੂੰ ਨਿੱਥੋਂ ਚਕਾਏਗਾ ਯਾਰ,
ਇੰਨਾ ਮੈਂ ਕਿਵੇਂ ਚੱਕ
ਜੇਬ ਚ ਪਾ ਲਾ, ਐਡੀਆਂ ਜੇਬਾਂ ਤੇਰੀਆਂ। ਝਾੜੂ ਪਏ ਓਏ। ਉਹ ਆਹ ਦੇਖ ਓਏ, ਅਸਲੀ ਚੀਜ਼ ਆਹੀ ਆ ਸਰਜੀਤ, ਆਹੀ ਮੈਂ ਚਾਹੁੰਦਾ ਸੀ। ਆਹ ਸਖਤ ਆ, ਸਖਤ ਨਹੀਂ ਆਪਾਂ ਹਲਕਾ ਲੈਣਾ। ਆਹ ਦੇ ਲਓ ਬਾਰਬੀਕਿਊ ਵੀ ਪਏ ਆ ਜੀ। ਕਿਸੇ ਨੇ ਆਪਣਾ ਮੀਟ ਮਸਾਲਾ ਭੁੰਨਣਾ ਹੋਵੇ, ਕੋਈ ਪਨੀਰ ਭੁੰਨਣ ਵਾਲਾ ਹੋਵੇ, ਜੋ ਮਰਜ਼ੀ ਲਾ ਲਓ, ਦੇਖ ਲਓ। ਆ ਕਰਦਾ ਕੀ ਲੱਭ ਗਿਆ ਤੈਨੂੰ?
ਇਹ ਬਾਹਲੇ ਵੱਡੇ, ਆ ਬਾਹਲੇ ਵੱਡੇ ਗਦੀ ਤੇ ਆਏ
ਇਹਨੂੰ ਪਤਾ ਨਹੀਂ ਕੀ ਲੱਭ ਗਿਆ।
ਆ ਲੰਮੇ।
ਲੈ ਲਾ ਫਿਰ,
ਐਵੇਂ ਟੱਕਰਾਂ ਮਾਰਦਾ।
ਬੜਾ ਸਸਤਾ ਏ। ਦੋ ਲੈ ਲਾ, ਇੱਕ ਤੇਰਾ ਇੱਕ ਮੇਰਾ।
ਆਹ ਇੱਕ ਦਾ ਵੀ ਹੈਗਾ, ਇੱਕ ਦਾ ਵੀ ਹੈਗਾ।
ਸਮਾਨ ਭਰ ਲਿਆ ਇਹਨਾਂ ਨੇ ਟਰਾਲੀਆਂ, ਸਾਨੂੰ ਬਿਨਾਂ ਪੁੱਛੇ ਹੀ ਭਰ ਲੀਆਂ।
ਇੱਕ ਇੱਕ ਡਾਲਰ ਦਾ। ਆਹ ਵੇਖੀ, ਆ $1 ਦਾ ਸੰਜੀਤ, ਆ ਵੀ $1 ਦਾ।
ਐ ਥੋੜਾ ਹੁੰਦਾ।
ਤੇ ਜਦੋਂ ਅਸੀਂ ਸਮਾਨ ਲੈਣਾ ਫਿਰ
ਆਹਾ
ਆਹ ਨਹੀਂ ਮੈਂ ਲਿਆ ਹੈਗਾ,
ਅਸੀਂ ਲੈਣਾ ਹੀ ਆ।
ਆਹ 1 ਡਾਲਰ ਦਾ ਲੈ ਤਾਂ ਲਿਆ,
ਲੈਣਾ ਹੀ ਆ ਤੁਸੀਂ,
ਆ ਲਿਆ।
ਇਹਨੇ ਕੱਢਣਾ ਵੀ ਇੱਕ ਦਿਨ।
ਚਲੋ ਕੋਈ ਗੱਲ ਨਹੀਂ।
ਇੱਕ
ਤਜਰਬਾ ਬਹੁਤ ਹੈ ਭਾਂਡੇ ਮਾਂਜਣ ਦਾ।
ਹਾਂ
ਲੈ ਬੜੀ,
ਕਹਿੰਦੇ ਭਾਂਡੇ ਮਾਂਜਣ ਦਾ ਤਜਰਬਾ ਬਹੁਤ ਆ, ਨਹੀਂ ਵਧੀਆ ਉਹ ਲਿਆ, ਮੈਂ ਵੀ ਬਦਲਾ ਲਿਆਉਣੀ ਆ ਦੂਏ।
ਇਹ ਵਧੀਆ ਨਹੀਂ ਗਏ। ਹੋਰ ਲਿਆ। ਕੀ ਬਣੀ ਫਿਰਦੀ ਆ ਤੂੰ?
ਤੁਸੀਂ ਪਾਇਆ ਮੇਰੇ, ਮੈਂ
ਮੈਂ ਤਾਂ ਨਹੀਂ ਪਾਇਆ, ਆਪੇ ਪਾਈ ਫਿਰਦੀ ਆ। ਲੈ ਕਹਿੰਦੀ ਇਹ ਵੀ ਲੈਣਾ ਮੈਂ।
ਸੋਹਣਾ ਮੈਂ ਲੈਣਾ
ਤੂੰ ਬੱਚਾ ਹੈ ਕੋਈ?
ਯਾਰ।
ਉਹ ਲੈ ਕਾ ਦੇ ਲੋ ਬੱਚਾ ਸਾਡਾ। ਇਹ ਕੀ ਹੋ ਰਿਹਾ?
Bunny.
Yes, sure. <laughs> Okay. One more, one more. Okay, you all together. Sirat, you come. Yeah, very nice. <laughs> You can see me on my vlog.
ਯਾਰ pink
I will post it on the vlog.
Okay.
ਆ ਦੇਖ ਲਓ ਜੀ ਕਿੱਡੇ ਤਗੜੇ ਤਗੜੇ ਭਾਂਡੇ ਪਏ ਇੱਥੇ ਹੈ। ਮੈਂ ਕਹਣਾ ਕਿਹੜਾ ਭਾਂਡਾ ਨਹੀਂ ਮਿਲਦਾ। ਲੈ ਆ ਕਿੰਨੇ ਕਿੰਨੇ ਦੇ ਯਾਰ, ਦੇਖ ਕਿੱਡੇ ਕਿੱਡੇ ਨੇ।
English? Little bit. No English. You know microwave?
no
No, microwave.
ਉਹ ਤੇ ਲਿਖ ਦੇ।
Where is microwave? Actually, we need the plate inside the microwave one.
ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਜੀ, ਇਦਾਂ ਫਿਰ ਇਹ ਟਰਾਂਸਲੇਟਰ
ਕਿਚਨ
ਬਣਾਉਂਦੇ ਆ ਇਹਦਾ।
plate.
ਆ ਕਿਵੇਂ ਗਾਣਾ ਕਿਵੇਂ ਲਾਤਾ ਹੁੰਦਾ ਇੱਥੇ?
ਦੱਸਦਾ ਓਏ ਕੋਈ ਟੱਕਰਾਂ ਮਾਰੀ ਜਾਂਦੇ, ਉਹਨੂੰ ਇੰਗਲਿਸ਼ ਆਉਂਦੀ ਨਹੀਂ ਗੀ ਤੇ ਉਹਦੇ ਨਾਲ। ਚਲ ਆ ਜਾ, ਰਹਿਣ ਦੇ।
You have microwave?
ਲੋ ਜੀ, ਹੁਣ ਫੁੱਲਾਂ ਵਾਲੇ ਪਾਸੇ ਆ ਗਏ ਤੇ ਫੁੱਲ ਹੀ ਫੁੱਲ ਹੋਏ ਪਏ ਆ।
Flower.
ਦੱਸ, ਮੈਂ ਤਾਂ ਕਮਲਾ ਹੋ ਗਿਆ ਇੱਥੇ, ਤੁਹਾਨੂੰ ਸੱਚੀ ਦੱਸਾਂ, 2 ਘੰਟੇ ਹੋ ਗਏ, ਇਹ ਨਹੀਂ ਥੱਕੀਆਂ, ਅਸੀਂ ਥੱਕ ਗਏ।
ਆ ਦੇਖੋ ਕਿੰਨਾ ਸੋਹਣਾ। ਤੇ ਸਾਡੇ ਮਤਲਬ ਦੀ ਚੀਜ਼ ਆ ਨਾ ਅੱਜ ਸਿਰਫ $6 ਆ।
ਮੇਰੀ ਲੱਤ ਦੁਖਣ ਲੱਗ ਗਈ, ਚਲੋ ਚੱਲੀਏ ਹੁਣ।
ਕਿੰਨਾ ਸੋਹਣਾ ਆ। ਹਾਂ, ਲੈ ਲਈਏ।
ਸਾਲੇ ਤੇ ਘਰ ਵਾਲੀ ਟੁੱਟ ਟੁੱਟੇ ਕਰਾਉਂਦਾ ਭੈਣ ਦਾ।
ਇਹ ਤਾਂ ਉਹ ਗਾਣਾ ਆ, ਦਿਲ ਟੋਟੇ ਟੋਟੇ, ਵੀ ਦਿਲ ਟੋਟੇ ਟੋਟੇ ਹੋਣ ਤੋਂ ਬਾਅਦ ਆ ਬੈਗ 'ਚ ਪਾ ਲਓ, ਇਹ ਮਤਲਬ ਇਹ ਆ ਟੋਟੇ ਬੈਗ ਹੈ।
ਨਹੀਂ ਨਹੀਂ, ਇਹ ਲੜਾਈ
ਇਹਨੂੰ ਟੌਟ ਬੈਗ ਕਹਿੰਦੇ ਆ,
ਅੱਛਾ,
ਪਾਉਂਦਾ ਮੀਆਂ ਬੀਬੀ ਚ, ਇਹ
ਟੌਟ ਬੈਗ।
ਟੌਟ ਕਹਿੰਦੇ ਆ।
ਲੜਾਈ ਪਾਉਂਦਾ ਬਾਈ, ਤਾਂ ਹੀ ਤਾਂ ਨਾ ਟੋਟੇ, ਕਿਉਂਕਿ ਘਰ ਵਾਲੇ ਨੇ ਕਹਿਣਾ ਮੈਂ ਲੈਣਾ,
ਅੱਛਾ, ਘਰ ਵਾਲਾ ਹੋ ਜਾਂਦਾ ਟੋਟੇ ਟੋਟੇ।
ਉਹਦਾ ਫਿਰ ਦਿਲ ਟੁੱਟ ਜਾਂਦਾ।
ਮਤਲਬ ਮੈਨੂੰ ਕਿਹੜਾ ਦਵਾ ਰਹੇ ਹੋ ਬੈਗ, ਉਹ ਗੱਲ ਕਰੋ।
ਉਹ ਲੈ ਓਏ, ਵਧੀਆ ਪਰਸ ਨੇ ਓਏ।
ਹਾਂ, ਕੀ ਮਾੜੇ ਆ?
ਯਾਰ, ਮੈਂ ਕਹਿਣਾ ਆਹ ਤਾਂ ਚੀਜ਼ ਹੀ ਬਹੁਤ ਸਿਰਾ ਦੇ ਆ। ਹਾਂ, ਸੋਹਣਾ ਲੱਗ ਰਿਹਾ। ਕਿੰਨੇ ਦਾ?
ਇਹ ਫੋਨ ਤੇ ਆਹ ਕੀ ਆ?
ਆਹ ਰੰਗ ਦੀ ਲੈਣਾ ਵਾ।
ਵਿਟਾਮਿਨ
ਇਹ ਤਾਂ ਹੁਣ ਅੰਕਲ ਦੱਸਣੇ। ਅੰਕਲ ਜੀ, ਕਿੱਦਾਂ?
ਸਾਰੇ ਲੈ ਲਓ ਰੰਗ ਜਿਹੜੇ ਪਏ ਨੇ।
ਪ੍ਰਾਈਮਰ ਵੀ ਪਿਆ ਏ।
ਇਹਨਾਂ ਤੇ ਹੁੰਦਾ ਦੇ ਲਾ।
ਬੁੜੀਆਂ ਦੇ ਮੂੰਹ ਤੇ ਹੀ ਪ੍ਰਾਈਮਰ ਵੱਜਦਾ।
ਹੁਣ ਤੂੰ ਜਿਹਨੇ ਅੱਜ ਗੱਲ ਕਰ ਰਹੇ ਸੀ, ਉਹੀ ਗੱਲ ਹੀ ਹੋ ਗਈ
ਹਾਂ,
ਆਪਾਂ ਨੇ ਗੱਡੀ ਤੇ ਪ੍ਰਾਈਮਰ ਮਾਰਿਆ, ਬੁੜੀਆਂ ਦੇ ਮੂੰਹ ਤੇ ਪ੍ਰਾਈਮਰ ਵੱਜਦਾ,
ਆ। ਦੇਖ ਲਓ।
ਬਿਨਾਂ ਸਪਰੇਅ ਕਰਨ ਤੋਂ ਹੀ ਵੱਜਦਾ।
ਆਹ ਸ਼ੀਸ਼ਾ ਵਧੀਆ ਹੈਗਾ, ਕਿੱਦਾਂ ਸ਼ੀਸ਼ਾ ਲੈ ਲਓ।
ਦੇ $1 ਦੇ ਕੀ, ਇਹ ਭਾਵੇਂ ਡੇਢ ਦੇ ਹੋਵੇ ਤਾਂ ਵੀ ਭੇਜ ਦੇ।
ਇੱਕ ਥੋੜੀ ਭੇਜਣੀ ਆ, ਫਿਰ 10 ਭੇਜਾਂਗੇ ਫਿਰ, ਠੀਕ ਆ?
ਡੇਢ ਦੀ ਹੋਤਾ ਫੇਰ।
ਫਿਰ ਗੱਲ
ਲੈ ਜੀ, ਇੱਥੋਂ ਖੋਲ ਕੇ ਲਾਉਣ ਲੱਗੀ। ਦੇਖੀ ਹੁਣ ਆਪਣਾ ਨਹੁੰ ਖਰਾਬ ਕਰੇਂਗੀ। ਆ ਦੇਖ ਲਓ, ਸਕੀਮੀ ਆ ਇਹ।
ਟੈਸਟਿੰਗ।
ਸਰੀਰ ਦੇ ਹੱਥ ਤੇ ਲਾ ਕੇ ਦੇਖ ਲੈ। ਲਿਆ ਦਿਖਾ ਓਏ।
ਲਿਆ ਨੌਲ ਪਿੰਡ ਦੇ ਸਿਰ ਤੋਂ ਰਿਆ, ਸਿਰ ਤੋਂ ਰਿਆ।
ਲੈ,
ਮੇਰੇ ਹੱਥ
ਮੈਂ ਸੋਹਣਾ ਜਿਹਾ ਕਲਰ ਯਾਰ ਦੀਦੀ, ਆਹ
ਸਿਰ ਤੇ ਲਾ ਕੇ ਦੇ।
ਮੁੜ ਕੇ ਪਾਲਸ ਵੇਚ ਕੇ ਤੇ
ਰੰਗ ਲੈ ਲਓ।
ਲੈ, ਮੇਰੇ ਲਾ ਕੇ ਦੇਖ ਲੈ।
ਉਹ ਪੈਸੇ ਲੈਣਗੇ ਪੇਟ ਤੋਂ।
ਤੂੰ ਆਦੇ ਹੱਥ ਲਗਾ, ਚੀਜ਼ੀ ਤੇ ਲਵਾ ਲਾ ਏ। ਨਹੀਂ ਥੋੜੀ
ਅੱਗੇ ਨੂੰ ਆ ਜਾਓ
ਬਾ ਠੀਕ ਆ, ਠੀਕ ਆ, ਵਧੀਆ।
ਨਹੀਂ ਮਾੜੀ ਨਹੀਂ, ਥੋੜਾ ਰੰਗ ਚੜਦਾ ਘੱਟ।
ਆਹ ਸਕਿਨ ਕਲਰ ਦੀ ਆ।
ਯਾਰ, ਰੰਗ ਹੀ ਮੈਂ ਹਲਕਾ ਲੈ। ਦੀਦੀ, ਆ ਕਿੰਨਾ ਸੋਹਣੀ ਆ ਵਾਲੀ, ਆਹ ਕਲਰ, ਨਾਲੇ ਸ਼ਕਲ ਕਿੰਨੀ ਸੋਹਣੀ ਆ।
ਲੈ ਆ ਲਾ ਦੇ ਹੁਣ।
ਲੱਗੀ ਰਹਿਣ ਦੋ, ਕੀ ਹੁੰਦੀ ਆ?
ਕਿਉਂ ਲੱਗੀ ਰਹਿਣ ਦਾ ਮੈਂ?
ਇਹ ਇੰਡੀਆ ਦੇ ਬ੍ਰਾਂਡ ਤਾਂ ਹੈ ਨਹੀਂ ਨਾ, ਇੰਡੀਆ ਬ੍ਰਾਂਡ ਹੈ ਨਹੀਂ।
ਆ ਲੈ ਫੜ ਬੜੀ।
ਕੈਰਟੀਨਾ, ਕੈਟਰੀਨਾ, ਕੈਟਰੀਨਾ।
ਪੈਸੇ ਲੈਣਗੇ ਅਗਲੇ।
ਉਹ ਮੇਰੇ ਇੱਥੇ ਕਦੋਂ ਲਾਈ ਜਾਂਦੇ? ਇੰਡੀਆ ਬ੍ਰਾਂਡ ਹੈਗਾ ਇਹ?
ਉਹਦਾ ਕੀ ਆ?
ਇਹ ਤੋਂ ਬਾਅਦ ਤੁਹਾਡਾ ਕਿਉਂ ਰਵੀ, ਇਹਨਾਂ ਨੂੰ ਤਾਂ ਰੰਗ ਮਾਰ ਲਈ ਯਾਰ, ਤਾਂ ਤੂੰ ਲੈਣਾ ਨਹੀਂ ਮੁੜ
ਹੋਰ ਕਿੱਥੇ ਲਾਵਾਂ ਫਿਰ ਮੈਂ? ਹਾਂਜੀ।
ਆ ਦੇਖੋ, ਹੱਥ
ਕੇ ਉਹ।
ਲੈ ਲਾ ਦੇ ਦੇ।
ਕਰੋ ਵੀ ਜੀ।
ਮੇਰੇ ਤਾਂ ਅੱਗੇ ਲਾਤੀ ਆ ਗਏ ਨੇ ਉੱਤੇ।
ਉਹ ਨਾ ਕਰੋ, ਨਾ ਨਾ ਨਾ।
ਲੈ ਵੀਰ ਜੀ ਦੇ ਲੱਗ ਗਈ।
ਨਹੀਂ ਨਹੀਂ, ਇਹ
ਚਮਕ
ਉਹ ਕੀ ਆ, ਚੱਜ ਦੀ ਲਾ ਲੈਂਦਾ ਹੁਣ ਜੇ ਲਾਉਣ ਲੱਗੀ ਸੀ।
ਤਾਂ ਕਲੀਅਰ ਆ, ਕਲੀਅਰ ਲੱਗਦਾ।
ਦੇਖ ਲੈ, ਇਹਨਾਂ ਦਾ ਵੀ ਸਾਰਾ ਆਉਂਦਾ ਬਾਈ।
ਆ ਕਲੀਅਰ ਕੋੜੀ ਆ ਉੱਪਰ ਲਾਉਣ ਨੂੰ।
ਅੱਛਾ, ਇਹ ਉੱਤੇ ਲਾਉਣ ਵਾਸਤੇ ਆ।
ਹਾਂ, ਆ ਦੇਖੋ, ਆ ਟੈਸਟ ਕਰੋ, ਆ ਰੰਗ ਟੈਸਟ ਕਰੋ ਵੀ ਇੱਧਰ।
ਅਰੇ ਇਹ ਬਸ ਬਸ, ਮੈਂ ਤਾਂ
ਉਹ
ਵੀਰ ਜੀ,
ਪੂੰਝਣ ਨੂੰ ਫਿਰਦਾ ਮੈਂ।
ਵੀਰ ਜੀ ਦੇ ਹੱਥ ਤੋਂ ਆਲਰੇਡੀ ਲਪੇਟ ਤੇ, ਨਾਲੇ ਮੇਰੇ ਲਪੇਟ ਤੇ। ਇੱਥੇ ਕੋਈ ਕੱਪੜਾ ਕੁਪੜਾ ਲੱਭ ਤੰਦਰਾ।
ਕਿਸੇ ਦਾ ਦੀਦੀ।
ਇਹਨਾਂ ਨੂੰ ਕਹਿ ਇੱਥੋਂ ਕੇ ਦੇ ਦੇ ਮਾੜਾ ਜਿਹਾ। ਲੈ ਵੀ ਇੱਧਰ ਦੇਖ, ਨਵੀਂ ਸ਼ੈਲਫ ਲਾਤੀ ਇਹਨਾਂ ਨੇ ਤਾਂ ਹੋਰ। ਇਹਨਾਂ ਨੇ ਵਕਤ ਪਾਇਆ ਸਾਨੂੰ ਸਾਰਾ।
ਉਹ ਝੋਲੇ ਜਿਹੇ ਕਾਹਦੇ ਟੰਗੇ ਆ?
ਇਹਨਾਂ ਨੇ ਵਕਤ ਪਾਇਆ ਅੰਕਲ ਜੀ ਆਪਾਂ ਨੂੰ। ਇਹਨੂੰ ਪੁੱਛ ਲਓ ਕੀ ਸਲਾਹ ਇਹਦੀ।
ਕਾਲਜ ਜਾਣਾ ਹੈ।
ਪਾਪਾ ਤੇਰਾ ਸਮਾਰਟ ਆ ਪੁੱਤ, ਮੈਂ ਹੀ ਫਸ ਗਿਆ ਭੋਲਾ ਭਾਲਾ। ਆ ਦੇਖ ਲਓ, ਮੇਰੇ ਹੱਥ ਤੇ ਇਹਨੇ ਪਾਤਾ ਕੁਛ।
ਨਾ ਬੱਤ ਤਾਂ
ਜਾ ਸੀਰਤ।
ਮੇਰਾ ਡੈਡੀ ਵੀ ਦੇਖਿਆ ਜਿਹੜਾ
ਚੱਲ ਚੱਲ ਚੱਲ।
ਮੇਰੇ ਨਾਲ ਕੁਛ ਨਹੀਂ, ਠੀਕ ਹੈ?
ਕਲਮਾ ਹੀ ਆ। ਓਏ ਕੰਮ ਹੀ ਪਈ ਜਾਂਦਾ।
ਨਹੀਂ, ਮੇਰੇ ਨੇਲ ਨਹੀਂ ਖਰਾਬ ਕਰਨੇ ਪੁੱਤ।
ਓਏ ਹੈਲੋ, ਉਹ ਡੈਡੀ ਕਹਿੰਦਾ ਕਦੇ ਪੈਨ,
ਹਾਂ,
ਮੇਰੇ ਇੱਥੇ ਟੱਚ ਕਰ ਦੇ।
ਕੀ ਆ?
ਡੈਡੀ ਕਹਿੰਦਾ ਕਦੇ ਪੈਨ।
Seerat, I'm going to touch your face now. ਮੈਂ ਪੰਗਾ ਹੋ
ਜਾ ਪਰ ਮੂੰਹ ਲਵਾ ਕੇ ਬੈਠ ਗਈ।
ਤੇ ਸੀਰਤ ਨਾ ਪੁੱਤ, ਕੱਪੜੇ ਖਰਾਬ ਹੋਣੇ ਆ।
ਉਹ ਦੇਖ ਲਓ ਕਿਦਾਂ ਭੱਜੇ ਫਿਰਦਾ, ਐ ਭੱਜ ਭੱਜ ਕੰਮ ਕਰਦੇ ਆ ਇੱਥੇ। ਫ੍ਰੀ ਦੀ ਇਹਨਾਂ ਨੇ ਰੱਖੀ ਹੈ ਲੇਬਰ ਆ, ਸਾਡੇ ਵਾਲੀ ਲੇਬਰ ਥੱਕ ਗਈ ਆ।
ਯੂਜ਼ੇਬਲ ਚੀਜ਼।
ਹਾਂ ਬਾਈ, ਥੱਕ ਗਿਆ? ਉੱਠ ਜਾ ਯਾਰ, ਐ ਨਾ ਕਰ। ਲੋ ਜੀ, ਅੰਕਲ ਜੀ ਵੀ ਬਹਿ ਗਏ। ਅੰਕਲ, ਤੁਸੀਂ ਕਰੋ ਰੈਸਟ, ਅਸੀਂ ਆ ਗਏ।
ਆਹ ਹਿੱਲੀ ਜਾਂਦੀ ਕੁਰਸੀਆਂ।
ਆ ਇੱਥੇ ਹੋ ਜਾਓ, ਇੱਥੇ ਹੋ ਜਾਓ। ਆ ਵੱਡੀ ਕੁਰਸੀ ਆ ਦੇ। ਆ ਦੇਖ ਲਓ ਜੀ, ਕਿੰਨੇ ਕਿ ਡਾਈਨਿੰਗ ਟੇਬਲ ਪਏ ਆ। ਆ ਇਹਨਾਂ ਦੇ ਰੇਟ ਨੇ। ਸਸਤਾ ਸਮਾਨ ਆ ਕਾਫੀ ਹੈ ਜੇ ਆਪਾਂ ਦੇਖੀਏ, ਯਾਨੀ ਕਿ 180 ਦਾ ਟੇਬਲ ਆ ਤੇ 20 ਹੋਰ ਪਾਓ, ਕਹਿੰਦੇ ਨਾਲ ਚਾਰ ਕੁਰਸੀਆਂ ਵੀ ਲੈ ਜਾਓ 200 ਦੀ। ਇਹਨਾਂ ਦਾ ਅੱਤ ਕਰਾਈ ਪਈ ਹੈ। ਦੇਖ ਲਓ ਕਿੰਨਾ ਘੈਂਟ ਘੈਂਟ ਸਮਾਨ ਪਿਆ। ਵਧੀਆ, ਯਾਨੀ ਕਿ ਜੇ ਬੰਦੇ ਨੇ ਕਿਸੇ ਨੇ ਆਪਣੇ ਘਰ 'ਚ ਨਵਾਂ ਸਮਾਨ ਲੈਣਾ ਹੋਵੇ ਤਾਂ ਉਹਦੇ ਲਈ ਬਹੁਤ ਵਧੀਆ। ਬਾਕੀ ਤੁਸੀਂ ਵੀ ਦੱਸੋ ਕਮੈਂਟ ਦੇ ਵਿੱਚ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਰਾ ਕੁਝ। ਮੈਨੂੰ ਤਾਂ ਕਾਫੀ ਇੰਪ੍ਰੈਸਿਵ ਲੱਗਿਆ। ਕਈ ਚੀਜ਼ਾਂ ਵਧੀਆ ਨੇ, ਕਈ ਚੀਜ਼ਾਂ ਠੀਕ ਨੇ, ਚਲੋ ਆਪਾਂ ਕਹਿ ਸਕਦੇ ਹਾਂ ਚਾਈਨੀਜ਼ ਨੇ, ਪਰ ਕਾਫੀ ਹੱਦ ਤੱਕ ਚੀਜ਼ਾਂ ਚੰਗੀਆਂ ਵੀ ਨੇ। ਆਹ ਦੇਖੋ ਟੇਬਲ ਕਿੰਨਾ ਸੋਹਣਾ ਲੈ, ਬਹੁਤ ਵਧੀਆ ਚੀਜ਼ਾਂ ਜੀ। ਆਹ ਦੇਖੋ ਟੀਵੀ ਵਾਲੀਆਂ ਸੈਟੀਆਂ, ਕੈਬਨਟ, ਟੀਵੀ ਕੈਬਨਟ ਪਿਆ ਲੈ। ਪਾਂਡਾ ਮਾਰਟ ਦੀ ਸ਼ਾਪਿੰਗ ਸਾਡੀ ਹੋ ਗਈ ਆ।
ਥਕਾ ਤਾ ਦਵਾਈ ਤਿੰਨ ਟਰਾਲੀਆਂ ਲੈ ਲਈਆਂ,
ਤੂੰ ਦਿਖਾਇਆ ਸਾਨੂੰ। ਆਹ ਦੇ ਲੋ, ਆ ਬਾਈ ਨੇ ਕੀਤੀ ਸ਼ਾਪਿੰਗ ਭਰ ਕੇ ਟਰਾਲੀ। ਇਹ ਤਾਂ ਟਰਾਲੀ ਓਵਰਲੋਡ ਹੋ ਗਿਆ, ਤਾਂ ਟਰੱਕ ਚਾਹੀਦਾ ਸੀ ਹੁਣ, ਟਰਾਲੀ ਨਾਲ ਕਿੱਥੇ ਗੱਲ ਬਣਦੀ।
ਤਿੰਨ ਟਰਾਲੀਆਂ ਭਰ ਗਈਆਂ, ਇੱਕ ਦੋ ਤਿੰਨ।
ਹਨੇਰਾ ਬਹੁਤ ਆ, ਚਾਨਣੇ ਚ ਆਏ ਸੀ ਦੇਖ ਲੋ ਉਰੇ।
ਆਹ ਚੜਾਈ ਚੜ।
ਲੋ ਜੀ, ਪਹੁੰਚ ਗਿਆ ਆਕਲੈਂਡ ਸਿਟੀ।
ਆ ਸਾਡਾ ਆਸਟ੍ਰੇਲੀਆ ਫੇਲ ਕਰਦਾ ਕਿ ਨਹੀਂ?
ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖ ਲਓ ਆਕਲੈਂਡ ਦੀਆਂ।
50 ਫੇਲ।
ਇੰਡੀਆ ਨੂੰ ਤਾਂ ਕੋਈ
ਆਹ ਉਹ ਹੈਗਾ ਸਕਾਈ ਟਾਵਰ, ਇਹਨੂੰ ਕਹਿੰਦੇ ਸਕਾਈ ਟਾਵਰ। ਚਲੋ ਚਲੋ ਚਲੋ, ਸਕਾਈ ਟਾਵਰ ਤੇ ਜਾ ਕੇ ਰੋਟੀ ਖਾਣੀ ਆ ਅਸੀਂ। ਤੁਸੀਂ ਤਾਂ ਮੇਰੇ ਮਗਰ ਹੀ ਖੜ ਜਾਂਦੇ ਹੋ, ਤੁਰੇ ਆਓ ਨਾ ਤੁਸੀਂ, ਕਹਿੰਦੇ ਖੜ ਗਏ। ਸੋ ਇਸ ਟਾਈਮ ਥੋੜੀ ਠੰਡ ਹੋ ਗਈ ਆ, ਪਰ ਬਹੁਤ ਹੀ ਵਧੀਆ ਸਾਡਾ ਅੱਜ ਦਾ ਦਿਨ ਰਿਹਾ ਜੀ। ਬਹੁਤ ਸੋਹਣਾ ਅਸੀਂ ਇੰਜੋਏ ਕਰ ਰਹੇ ਹਾਂ। ਹੋਪ ਕਿ ਤੁਸੀਂ ਸਾਡੇ ਨਾਲ ਇਦਾਂ ਹੀ ਇੰਜੋਏ ਕਰ ਰਹੇ ਹੋਵੋਗੇ ਵੀਡੀਓ 'ਚ। ਤੇ ਹੁਣ ਤੁਹਾਨੂੰ ਰੈਸਟੋਰੈਂਟ ਤੇ ਜਾ ਕੇ ਮਿਲਦੇ ਆ। ਆਫਿਸ ਤੇ ਚੱਲਦੇ ਆ। ਆਹ ਦੇਖ ਲਓ, ਇੱਥੇ ਬੀਬੀ ਵੀ ਖੜਾਈ ਇਹਨਾਂ ਨੇ ਸਵਾਗਤ ਕਰਨ ਨੂੰ। ਚਲੋ ਵੀ ਕਿੱਦਾਂ ਵੀਰੇ, ਠੀਕ ਹੈ ਜੀ? ਦੇ ਲਓ।
ਇਹ ਵੀ ਸਾਫ਼ ਕਰ ਰਿਹਾ ਵੀ ਉਹ ਕਹਿੰਦੇ ਕੁਝ ਲੱਗਾ ਪਲੇਟ ਨੂੰ, ਪਰ ਨਹੀਂ, ਕੁਝ ਲੱਗਾ ਨਹੀਂ, ਉਹ ਡਿਜ਼ਾਈਨ ਹੀ।
ਆ ਬਾਈ। ਇਹ ਲਾਈ ਜਾਂਦਾ, ਲਾਈ ਜਾਂਦਾ। ਮੈਨੂੰ ਲੱਗਦਾ ਇਹ ਨਾ ਅਸਲ 'ਚ ਸੌਂ ਜਾਂਦਾ 9 ਵਜੇ ਤੇ ਅੱਜ ਵੱਜ ਗਿਆ 11 ਤੇ ਇਹ ਬਾਈ ਨੂੰ ਚੱਕਰ ਪੈ ਗਿਆ, ਨੀਂਦ ਖੁੱਲ ਗਈ।
ਗੱਡੀਆਂ ਦੇ ਚੱਕੇ ਘੁਮਾਈ ਜਾਂਦੇ ਆ।
ਲੈ ਲੋ ਜੀ, ਫੂਡ ਸਾਡਾ ਆ ਗਿਆ।
ਬਾਈ।
ਵਧੀਆ ਪੂਰਾ ਘੈਂਟ। ਲੋ ਜੀ, ਸਕਾਈ ਟਾਵਰ ਦੇਖ ਲਓ ਥੱਲੇ ਉਹਦੀਆਂ ਜੜਾਂ ਚੋਂ ਦੇਖ ਲਓ, ਉਹਦੀਆਂ ਜੜਾਂ ਦੇਖ ਲੈ ਕਿੰਨੀਆਂ ਇਹਦੀਆਂ ਕਾਇਮ ਨੇ ਬਈ। ਬਹੁਤ ਤਕੜਾ ਬਣਿਆ ਜੀ, ਦੇਖ ਲਓ। ਦੂਰੋਂ ਦੇਖਣ ਨੂੰ ਨਿੱਕਾ ਜਿਹਾ ਲੱਗਦਾ ਪਰ ਬਹੁਤ ਵੱਡਾ ਹੈ। ਇੱਥੋਂ ਲੋਕੀ ਛਾਲ ਵੀ ਮਾਰਦੇ, ਤੁਹਾਨੂੰ ਪਤਾ, ਉੱਪਰੋਂ ਥੱਲੇ ਛਾਲ ਮਾਰਦੇ ਆ, ਜਾਣੀ ਕਿ ਰੱਸੀ ਪਾ ਕੇ, ਉਹਨੂੰ ਕਹਿੰਦੇ ਜੰਪਿੰਗ, ਸਕਾਈ ਜੰਪਿੰਗ ਜੀ। ਸਕਾਈ ਟਾਵਰ ਦੀ ਐਂਟਰੀ, ਜਾਣੀ ਕਿ ਇਹਦੇ ਵਿੱਚ ਇੱਥੋਂ ਐਂਟਰੀ ਆ ਦੇਖੋ, ਤੇ ਇੱਥੋਂ ਇਹਦੇ ਵਿੱਚ ਵੜਦੇ ਲੋਕ। ਆ ਬੁੱਗਾ ਜਿਹਾ ਬਣਿਆ, ਗੁੱਗਾ ਜਿਹਾ, ਇਹਦੇ ਚੋਂ ਅੰਦਰ ਵੜਦੇ ਆ ਫਿਰ। ਆਜੋ।
ਯਾਰ, ਉਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਬਲੂਨ।
ਬਹੁਤ ਸੋਹਣੇ ਲੱਗ ਰਿਹਾ, ਆਜੋ। ਵਾਹ, ਸਕਾਈ ਸਿਟੀ ਦੇਖ ਲਓ ਅੰਦਰੋਂ ਤੁਸੀਂ ਕਿੰਨੀ ਸੋਹਣੀ ਬਣੀ ਆ। ਇਹ ਆ ਜੀ ਸਕਾਈ ਸਿਟੀ ਦਾ ਅੰਦਰਲਾ। ਤੇ ਇੱਧਰ ਉੱਪਰ ਨੂੰ ਜਾਂਦੇ ਆ ਲੋਕ ਕਸੀਨੋ ਖੇਡਣ ਲਈ, ਜਿਹਨੂੰ ਆਪਾਂ ਜੂਆ ਕਹਿ ਦਿੰਦੇ ਆ। ਉਹ ਦੇਖੋ ਕਿੰਨਾ ਸੋਹਣਾ ਬਣਿਆ, ਲੈ ਬਈ, ਕਿੰਨਾ ਸੋਹਣਾ ਦਰਖਤ ਬਣਿਆ ਬਈ। ਬੱਲਾ ਬੱਲਾ ਬਈ, ਬੜਾ ਸੋਹਣਾ ਦਰਖਤ ਆ। ਹਾਂ ਬਾਈ, ਕੀ ਦਿਸ ਗਿਆ ਬਾਈ ਤੈਨੂੰ?
ਜਿਹਨੂੰ ਭੇਜਤੀ ਭੈਣ ਵੀਡੀਓ।
ਕੀ ਹੋ ਗਿਆ?
ਡਿਲੀਟ ਕਿਵੇਂ ਹੋਊ?
ਉਹ ਨਹੀਂ ਹੋ ਗਿਆ, ਆ ਜਾ ਯਾਰ ਤੂੰ।
ਆਹ ਡਿਲੀਟ ਕਿਵੇਂ ਹੋਊ?
ਉਹ ਨਹੀਂ ਹੁਣੀ ਲੀੜੇ ਵਾਲੀ ਗਈ ਗਈ।
ਆਹ ਹੋ ਗਈ।
ਅੱਛਾ, ਸੋ ਆਹ ਹੈ ਜੀ ਕਸੀਨੋ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀਗਾ। ਇਦਾਂ ਇੱਥੇ ਲੱਗਦੀਆਂ ਬਾਜ਼ੀਆਂ, ਸਿਰ ਧੜ ਦੀਆਂ ਬਾਜ਼ੀਆਂ। ਆਪਣੇ ਪੰਜਾਬੀ ਵੀ ਹੈ, ਗੋਰੇ ਵੀ ਹੈ, ਸਾਰੇ ਹੈ। ਬਹੁਤ ਇਕੱਠ ਆ ਬਈ।
ਇੰਨੀ ਦੁਨੀਆ ਬਾਹਰ ਹੈ, ਇੰਨੀ ਦੁਨੀਆ ਉਰੇ।
ਬਹੁਤ ਦੁਨੀਆ ਜੀ, ਬਹੁਤ ਦੁਨੀਆ ਜੀ। ਆ ਦੇਖ ਲਓ ਕਿੰਨਾ ਰਸ਼ ਆ। ਇੰਨਾ ਪੈਸਾ, ਇੰਨਾ ਪੈਸਾ ਉੱਡਦਾ, ਪੁੱਛੋ ਕੁਛ ਨਾ ਹੈ।
ਕੱਢਦੇ ਆ ਇੱਥੇ।
ਕੱਢਦੇ ਆ, ਪਰ ਅੱਜ ਨਹੀਂ ਹਜੇ ਕੱਢਿਆ ਇਹਨਾਂ ਨੇ। ਸੋ ਬਹੁਤ ਦੁਨੀਆ ਹੈ ਜੀ ਬੇਸਿਕਲੀ, ਤੁਸੀਂ ਦੇਖ ਸਕਦੇ ਆ। ਤੇ ਇੱਥੇ ਤੁਸੀਂ ਲਾ ਲਓ ਵੀ ਲੱਖਾਂ ਹੀ ਡਾਲਰ ਲੱਗਦਾ ਰੋਜ਼ ਦਾ, ਲੱਖਾਂ ਡਾਲਰ ਜਿਹਨੂੰ ਕਹਿੰਦੇ ਆ। ਤੇ ਉੱਪਰ ਵੀ ਕਸੀਨੋ ਖੇਡਦੇ, ਇੱਥੇ ਥੱਲੇ ਵੀ ਖੇਡਦੇ। ਦੇਖ ਲਓ ਕਿੰਨੀ ਦੁਨੀਆ। ਉਹ ਇਹ ਸੀ ਜੀ ਸਾਡਾ ਅੱਜ ਦਾ ਟ੍ਰਿਪ, ਹੋਪ ਕਿ ਤੁਹਾਨੂੰ ਪਸੰਦ ਆਇਆ ਹੋਊ ਤੇ ਬਾਕੀ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ।